ਪੁਰੋਹਿਤ ਸੀ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਗਲ ਵਿੱਚ ਜਨੇਊ ਪਾਉਣ ਲੱਗਾ ਹੈ ਤੇ ਹੁਣ ਸੁਰਤ ਫੇਰ ਜੋੜੋ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਨੰਨੇ ਹੱਥ ਨਾਲ ਐ ਬਾਂਹ ਫੜੀ ਹੈ, ਬਾਬਾ ਇਹ ਜਿਹੜਾ ਮੇਰੇ ਗਲ ਵਿੱਚ ਜਨੇਊ ਪਾਉਣ ਲੱਗਾ ਇਹਦੇ ਨਾਲ ਮੈਂ ਧਰਮੀ ਬਣ ਜਾਵਾਂਗਾ। ਕੱਲ੍ਹ ਵੀ ਗੱਲ ਹੋਈ ਸੀ, ਸਾਡਾ ਬਾਣਾ ਧਰਮੀ ਨਹੀਂ, ਇਹ ਬਾਣਾ ਧਰਮੀ ਨਹੀਂ, ਇਹ ਬਾਣਾ ਪਹਿਚਾਣ ਹੈ। ਜੇ ਧਰਮੀ ਹੁੰਦਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਇਸ ਬਾਣੇ ਨੂੰ ਤਾਰ ਕੇ ਕਰਤਾਰਪੁਰ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਗਿਆ ਅਵਤਾਰਾ। ਸਿੱਧਾਂ ਤੇ ਜੋਗੀਆਂ ਨੇ ਇਸ ਕਰਕੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੇਲਾ ਸੁਰ ਸ਼ਿਵਰਾਤ ਦਾ ਬਾਬਾ ਚੱਲ ਬਟਾਲੇ ਆਏ, ਉੱਥੇ ਝਗੜਾ ਕੀਤਾ ਕਿ ਤੂੰ ਤੇ ਦੁੱਧ ਵਿੱਚ ਕਾਜੀ ਪਾ ਦਿੱਤੀ ਆ, ਸਾਰੀ ਜ਼ਿੰਦਗੀ ਤੂੰ ਬਾਣਾ ਪਾ ਕੇ ਵਿਚਰਿਆ ਏ ਤੇ ਹੁਣ ਵਾਹੀ ਕਰਨ ਲੱਗਿਆ, ਹੁਣ ਗ੍ਰਸਤ ਮਾਰਗ ਨੂੰ ਜਿਹੜਾ ਅਪਣਾ ਕੇ ਛੱਡ ਗਿਆ, ਫਿਰ ਸਾਰਾ ਪਰਿਵਾਰ ਇਕੱਠਾ ਕਰ ਲਿਆ। ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ ਤੇ ਮਾਤਾ ਸੁਲੱਖਣੀ ਜੀ ਗੁਰੂ ਕੇ ਮਹਿਲ ਕੀਤਾ, ਸਮਝਾਇਆ ਸਭ ਨੂੰ। ਇਹ ਬਾਣਾ ਸਾਡਾ ਧਰਮ ਨਹੀਂ, ਧਰਮ ਦਾ ਚਿੰਨ੍ਹ ਹੈ, ਇਹ ਸਾਡੀ ਪਹਿਚਾਣ ਹੈ, ਹਜ਼ਾਰਾਂ ਤੇ ਲੱਖਾਂ ਦੇ ਵਿੱਚ ਸਾਡੀ ਪਹਿਚਾਣ ਕਰਦਾ ਹੈ। ਬਾਜਾਂ ਵਾਲੇ ਦਾ ਸਿੱਖ ਆਓ ਬੈਠਾ ਹੈ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਇਸ ਤਰ੍ਹਾਂ ਕਰਕੇ ਬਾਂਹ ਫੜੀ ਪੰਡਤ ਹਰਦਿਆਲ ਦੀ, ਬਾਬਾ ਕੀ ਤੇਰਾ ਇਹ ਜਿਹੜਾ ਜਿਹਨੂੰ ਜਨੇਊ ਬੋਲਦਾ ਹੈ ਤਾਂ ਧਾਗਾ ਏ, ਇਹਦੇ ਨਾਲ ਮੈਂ ਧਰਮੀ ਹੋ ਜਾਵਾਂਗਾ? ਕਹਿੰਦਾ ਹਾਂ ਧਰਮੀ ਹੋ ਜਾਵਾਂਗਾ, ਮੈਂ ਸੈਂਕੜੇ ਲੋਕਾਂ ਨੂੰ ਧਰਮ ਧਾਰਨ ਕਰਵਾਇਆ, ਜਿਵੇਂ ਅਸੀਂ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ ਗਾਤਰੇ ਕਿਰਪਾਨ ਕਾਸ਼ ਰੰਗਾ ਕੜਾ ਕਛਹਿਰਾ ਕਿਰਪਾਨ ਪਾ ਲੈਂਦੇ, ਤੇ ਅਸੀਂ ਕਹਿੰਦੇ ਨਾਨਕ ਨਾਮ ਜਹਾਜ਼ ਤੇ ਚੜ੍ਹ ਗਏ ਆ। ਜੇ ਕੋਈ ਏਅਰਪੋਰਟ ਤੇ ਜਾਵੇ ਨਾ, ਟਿਕਟ ਲੈ ਕੇ ਘਰ ਰੱਖਿਆ ਜਾਵੇ ਤੇ ਜਹਾਜ਼ ਉਹਨੂੰ ਘਰੋਂ ਚੁੱਕਣ ਥੋੜ੍ਹਾ ਆਵੇਗਾ, ਏਅਰਪੋਰਟ ਤੇ ਜਾਣਾ ਪੈਣਾ। ਇਸੇ ਤਰ੍ਹਾਂ ਪੰਜਾਂ ਤੋਂ ਲੈ ਕੇ ਜਹਾਜ਼ ਤੇ ਨਹੀਂ ਚੜ੍ਹਨਾ, ਜੇ ਟਿਕਟ ਲਈ ਆ, ਜੇ ਐਡਮਿਸ਼ਨ ਹੋਈ ਆ, ਜੇ ਬੱਚੇ ਦੀ ਐਡਮਿਸ਼ਨ ਕਰਵਾ ਦਈਏ ਤੇ ਬੱਚੇ ਨੂੰ ਮਾਂ ਘਰੇ ਹੀ ਪਰੌਂਠੇ ਖਵਾ ਕੇ ਸਕੂਲ ਦੀ ਵਰਦੀ ਪਾ ਕੇ ਲਵਾ ਦੇਵੇ, ਚਲੋ ਤੇ ਉਹ ਪਾਸ ਹੋ ਕੇ ਸਰਟੀਫਿਕੇਟ ਡਿਗਰੀ ਨਹੀਂ ਮਿਲੇਗੀ, ਉਹਨੂੰ ਕੁਛ ਨਹੀਂ ਮਿਲੇਗਾ। ਐਡਮਿਸ਼ਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਪੂ ਬਾਬੇ ਹਰਦਿਆਲ ਦੀ ਬਾਂਹ ਪਕੜੀ ਤੇ ਆਖਿਆ, ਬਾਬਾ ਇਹ ਜਿਹੜੀ ਤੂੰ ਪਰੰਪਰਾ ਬਣਾਈ ਆ, ਇਹ ਮੈਨੂੰ ਧਰਮ ਦੇ ਰਾਹ ਤੇ ਬਿਲਕੁਲ ਪਰਫੈਕਟ ਪੱਕਾ ਕਰੇਗੀ। ਬਾਬੇ ਦਾ ਗਹਿਰਾ ਸਵਾਲ, ਪਵਿੱਤਰ ਮੁਖ ਵਿੱਚੋਂ ਨਿਕਲਿਆ ਵਾਕ, ਗਿਆਨ ਦਾ ਸੋਮਾ ਸੀ ਪੰਡਤ ਹਰਦਿਆਲ, ਬੜਾ ਗਿਆਨੀ ਸੀ, ਬਹੁਤ ਗਿਆਨੀ ਸੀ। ਲੋਕ ਰੱਬ ਦੇ ਵਾਂਗ ਪੂਜਾ ਕਰਦਾ ਸੀ। ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ।
ਜਗਤ ਦੇ ਵਿੱਚ ਬ੍ਰਾਹਮਣ ਨੂੰ ਅੱਜ ਤੱਕ ਵੀ ਗੁਰੂ ਮੰਨਦੇ ਨੇ, ਸਾਡੇ ਕਿਰਪਾਨਾਂ ਪਾ ਕੇ ਵੀ ਅੱਜ ਵੀ ਮੰਨਦੇ ਨੇ, ਵੇਖੇ ਜਾ ਸਕਦੇ ਨੇ, ਵੇਖੇ ਜਾ ਸਕਦੇ ਨੇ, ਵੇਖ ਰਹੇ ਹਾਂ। ਰਹਿਤ ਅਵਰ ਕਛ ਅਵਰ ਕਮਾਵਤ, ਮਾਨੀ ਪ੍ਰੀਤ ਮੁਖੋਂ ਘਟ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੀਖ ਨਾ ਪਾਹੂੰ ਭੀਨ, ਅਵਰ ਉਪਦੇਸੀ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਇਹਨਾਂ ਪੰਕਤੀਆਂ ਨੂੰ ਖੋਲ੍ਹਦਿਆਂ ਟਾਈਮ ਲੱਗਦਾ ਹੈ, ਪਰ ਇਹ ਤੇ ਪਹਿਲਾਂ ਹੀ ਪੰਜਾਬੀ ਵਿੱਚ ਖੋਲ੍ਹ ਕੇ ਹੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਦੇ ਵਿੱਚ ਰੱਖ ਦਿੱਤੀਆਂ। ਬਾਂਹ ਫੜੀ ਆ। ਆਓ ਸੁਰਤ ਜੋੜੀਏ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨੰਨਾ ਹੱਥ ਐਡੀ ਮੋਟੀ ਬਾਂਹ ਪੰਡਤ ਹਰਦਿਆਲ ਦੀ ਨੂੰ ਫੜ ਕੇ ਤੇ ਕੁਝ ਸਵਾਲ ਪੁੱਛਦਾ, ਇੱਥੇ ਰੁਕ ਜਾ, ਮੈਨੂੰ ਸੁਣ ਲੈਣ ਦੇ। ਕੀ ਮੈਨੂੰ ਰੋਕੇਗਾ? ਧਰਮੀ ਹੋਣ ਤੇ ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ ਪੈਨਾਮੀਆਂ, ਰਾਤ ਦਰਸ ਜੀ ਨਾਲ ਇਹ ਕੰਮ ਮੈਂ ਨਹੀਂ ਕਰੇਗਾ। ਕਿਸੇ ਨੂੰ ਮੈਂ ਠੱਗੀ ਨਹੀਂ ਮਾਰਾਂਗਾ, ਧੋਖਾ ਤਾਂ ਨਹੀਂ ਕਰੇਗਾ। ਮੈਂ ਕਿਸੇ ਦੇ ਨਾਲ ਮਿੱਤਰਤਾ ਪਾ ਕੇ ਕਿਸੇ ਦੇ ਜੀਵਨ ਨੂੰ ਬਰਬਾਦ ਤਾਂ ਨਹੀਂ ਕਰੇਗਾ। ਆਓ ਆਪਣੀ ਕਿਰਪਾਨ ਵੱਲ, ਆਪਣੇ ਦਮਾਲੇ ਵੱਲ, ਆਪਣੀ ਪੱਗ ਵੱਲ, ਆਪਣੀ ਚੁੰਨੀ ਵੱਲ, ਆਪਣੇ ਜੀਵਨ ਵੱਲ ਆਪਾਂ ਧਿਆਨ ਮਾਰੀਏ ਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖਿਆ ਸੀ, ਪੰਡਤ ਹਰਦਿਆਲ ਦੇ ਨਾਲ ਵਾਰਤਾਲਾਪ ਹੋਈ। ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲਾਂ, ਲੱਖ ਠੱਗੀਆਂ ਪੈਨਾਮੀਆਂ ਰਾਤ ਦਰਸ ਜੀ ਨਾਲ, ਕੀ ਬਾਬਾ ਇਹ ਕੰਮ ਮੈਂ ਨਾ ਕਰਾਂਗਾ ਜੇ ਮੈਂ ਧਰਮੀ ਹੋ ਗਿਆ ਤੇਰੇ ਕੋਲ? ਕੀ ਤੇਰੀ ਚਲਾਈ ਹੋਈ ਪਰੰਪਰਾ ਦੇ ਨਾਲ ਕੋਹ ਬੱਕਰਾ ਰਿਨ ਖਾਇਆ ਸਭ ਕੋ ਆਖੇ ਪਾਏ, ਸਾਰੇ ਵਧਾਈਆਂ ਦੇਣ ਵਾਸਤੇ ਤਿਆਰ ਨੇ। ਨਹੀਂ ਭੈਣੇ, ਮੈਂ ਤੇਰੇ ਤੋਂ ਪਹਿਲਾਂ ਵਧਾਈ ਦਿੱਤੀ ਕਲਿਆਣ ਦਾਸ ਬਾਪੂ ਨੂੰ, ਮੈਂ ਦਿੱਤੀ ਮਾਤਾ ਤ੍ਰਿਪਤਾ ਨੂੰ, ਅਸੀਂ ਵਧਾਈਆਂ ਦੇਣ ਦਾ ਤਾਤਾ ਲਾਉਂਦੇ ਹਾਂ। ਕੀ ਇਹ ਤੇਰੀ ਪਰੰਪਰਾ ਜਿਹੜੀ ਹੈ ਚਲਾਈ ਹੋਈ ਬ੍ਰਾਹਮਣ ਦੀ, ਇਹ ਸਹੀ ਆ? ਪੰਡਤ ਹਰਦਿਆਲ ਦੀ ਬੋਲਦੀ ਬੰਦ ਹੋ ਗਈ। ਤੂੰ ਮੈਨੂੰ ਹੀ ਕੋਈ ਬੋਲ ਪਏ ਤੇ ਬੋਲਦੀ ਮੇਰੀ ਵੀ ਬੰਦ ਤੁਸੀਂ ਕਰਾ ਦੇਣੀ ਆ। ਆਖੋ ਵਾਹਿਗੁਰੂ। ਅੱਗੇ ਚੱਲਦੇ ਆ, ਤੁਰੇ ਆਓ ਥੋੜ੍ਹੇ ਥੋੜ੍ਹੇ। ਜਨੇਊ ਨਹੀਂ ਪਾਇਆ, ਜਨੇਊ ਨਹੀਂ ਪਾਇਆ। ਨਾਮੇ ਨਾਨਕ ਸਰੂਪ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਜਨੇਊ ਦੀ ਰਾਖੀ ਕੀਤੀ ਆ, ਪ੍ਰਵਾਨਗੀ ਨਹੀਂ ਦਿੱਤੀ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਮੈਂ ਫਿਰ ਬਾਣੇ ਤੇ ਆਵਾਂ। ਬਾਣਾ ਧਰਮ ਨਹੀਂ, ਬਾਣਾ ਪਹਿਚਾਣ ਦਾ ਚਿੰਨ੍ਹ ਹੈ। ਇਹ ਪਾਇਆ ਵੀ ਉਹਦੇ ਗਲ ਵਿੱਚ ਚੰਗਾ ਲੱਗਦਾ ਹੈ ਜਿਹਨੂੰ ਆਹ ਪੰਕਤੀਆਂ ਯਾਦ ਨੇ, ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ। ਉਹ ਧਰਮ ਦੀ ਗੱਲ ਚੱਲ ਰਹੀ ਹੈ। ਉਸੇ ਵੇਲੇ ਆਗਰਾ, ਮਥੁਰਾ, ਕਾਂਸੀ, ਬਨਾਰਸ, ਜਿੱਥੇ ਜਿੱਥੇ ਹਿੰਦੂ ਧਰਮ ਨੂੰ ਪ੍ਰਮੋਟ ਕਰਨ ਵਾਸਤੇ ਬ੍ਰਾਹਮਣ ਚੌਕੜਾ ਲਾ ਕੇ ਬੈਠਾ ਸੀ। ਕਾਂਸ਼ੀ ਨੂੰ, ਜੰਮੂ ਕਸ਼ਮੀਰ ਵਿੱਚ ਵੀ ਚਿੱਠੀਆਂ ਲਿਖਤੀਆਂ, ਉਹ ਤੁਹਾਡੇ ਬਾਬੇ ਹਰਦਿਆਲ ਦੀ ਇੱਕ 9 ਕੁ ਸਾਲ ਦੇ ਬੱਚੇ ਨੇ ਬਾਂਹ ਫੜ ਲਈ ਆ, ਜਿਹੜਾ 9 ਸਾਲ ਦੇ ਵਿੱਚ ਇੰਨਾ ਵੱਡਾ ਫੈਸਲਾ ਲੈਂਦਾ, ਵੱਡਾ ਹੋ ਕੇ ਕੀ ਕਰੇਗਾ?
ਸੋਚੋ, ਸੋਚੋ। ਹੁਣ ਅਗਲੀ ਗੱਲ ਕਰਾਂ। ਹੁਣ ਉਹ ਰੂਪ ਮੇਰਾ ਹੈ, ਮੈਂ ਤੁਹਾਨੂੰ ਪੂਰਾ ਪਵਿੱਤਰ ਕਰਾਂਗਾ। ਮੈਂ ਬਾਬਾ ਹਾਂ, ਮੈਂ ਸੰਤ ਹਾਂ, ਮੈਂ ਬ੍ਰਹਮ ਗਿਆਨੀ ਹਾਂ, ਤੇ ਮੈਂ ਇੱਥੋਂ ਤੱਕ ਵੀ ਆਖੋ, ਮੈਨੂੰ ਮਾਫ ਕਰਿਓ, ਇੱਥੋਂ ਤੱਕ ਵੀ ਆਖ ਦਿੰਦਾ ਕਿ ਮੇਰੇ ਵਿੱਚ ਬਾਬਾ ਬੁੱਢਾ ਆਉਂਦਾ ਹੈ, ਮੇਰੇ ਵਿੱਚ ਬਾਬਾ ਦੀਪ ਸਿੰਘ ਆਉਂਦਾ ਹੈ। ਤੁਸੀਂ ਚੇਲੇ ਤੇ ਮੈਂ ਤੁਹਾਡਾ ਗੁਰੂ। ਬੇਨਤੀ ਆ ਮੇਰੀ ਉਹ ਭੈਣੋ ਤੇ ਮੇਰੀ ਉਹ ਧੀਓ, ਸਾਵਧਾਨ ਹੋ ਜਾਓ, ਗੁਰੂ ਦੇ ਲੜ ਲੱਗ ਜਾਓ। 22 ਮੰਜੀਆਂ ਬਾਬੇ ਬਕਾਲੇ ਦੇ ਵਿੱਚ ਰਹਿ ਗਈਆਂ ਸੀ। ਜਦੋਂ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਮੁਖ ਚੋਂ ਨਿਕਲਿਆ ਸੀ।